ਬੰਦੂਕ ਨੂੰ ਸਹੀ ਰੱਖਣਾ ਆਉਣਾ ਚਾਹੀਦਾ ਜੀ ਇੱਥੇ। ਆਹਦੇ ਤੇ ਮਾਰਿਓ ਮਾੜੀ ਜੀ ਨਜ਼ਰ, ਇਹ ਇਦਾਂ ਹੈ। ਆਪਣੇ ਸਮੇਂ ਤਾਂ ਗੁੱਲੀ ਡੰਡਾ ਤੇ ਜ਼ਿਆਦਾ ਤੋਂ ਜ਼ਿਆਦਾ ਆਪਾਂ ਕੀ ਕ੍ਰਿਕਟ ਤੇ ਕਬੱਡੀ ਕਬੱਡੀ ਖੇਡ ਲੈਂਦੇ ਸੀ। ਦਿਖਾਓ ਮਾੜਾ ਜਿਹਾ। ਅੱਛਾ, ਆਹ ਹੋ ਗਏ ਮੋਹਰੇ, ਠੀਕ ਆ। ਦੂਜੀ ਬੋਤਲ ਦਾ ਤਾਂ ਤੁਸੀਂ ਹਾਲ ਦੇਖ ਹੀ ਸਕਦੇ ਹੋ। ਬਾਕੀ ਸਾਰੀ ਗੇਮ ਪ੍ਰੈਕਟਿਸ ਦੀ ਹੈ। ਫਿਰ ਲਈ ਵੀ ਇਹਨੂੰ ਇੰਪੋਰਟਡ ਹੀ ਪਾਏ ਜਾਂਦੇ ਆ ਕਿਉਂਕਿ ਦੇਸੀ ਇਹਦੇ 'ਚ ਚੱਲਦੇ ਨਹੀਂ। ਇਹ ਬਈ ਜੀ ਚੈਰਿਟੀ ਲਈ ਜਿਹੜਾ ਆਪਣਾ ਚੈਨਲ ਬਣਿਆ ਹੋਇਆ, ਇਹਨੂੰ ਜਰੂਰ ਫੋਲੋ ਕਰ ਲਿਓ ਫੇਸਬੁੱਕ ਤੇ ਤੇ YouTube ਤੇ ਸਬਸਕ੍ਰਾਈਬ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਮਸਕਾਰ, ਆਦਾਬ। ਅੱਜ ਦੇ ਵਲੌਗ 'ਚ ਤੁਹਾਡਾ ਸਵਾਗਤ ਹੈ ਜੀ। ਤੇ ਬੱਚਿਆਂ ਨੂੰ ਛੁੱਟੀ ਸੀ ਤੇ ਬੱਚੇ ਅੱਜ ਛੁੱਟੀ ਦਾ ਆਨੰਦ ਮਾਣ ਰਹੇ ਹੈ। ਵੈਸੇ ਤਾਂ ਗੁਰਫਤਿਹ ਦਾ ਪੇਪਰ ਹੈ, ਪਰ ਬੱਚੇ ਅੱਜ ਕੱਲ੍ਹ ਤੁਹਾਨੂੰ ਪਤਾ ਪਹਿਲਾਂ ਵਰਗੀਆਂ ਨਾ ਤਾਂ ਪੜ੍ਹਾਈਆਂ ਰਹੀਆਂ ਤੇ ਨਾ ਹੀ ਡਰ ਰਹੇ ਹੈ। ਤੇ ਪਿੱਛੇ ਸ਼ੂਟਿੰਗ ਕਰਦਾ ਸੀ ਤੇ ਮੈਂ ਕਿਹਾ ਮੈਂ ਤੁਹਾਨੂੰ ਦਿਖਾਉਣਾ ਕਿ ਗੇਮਾਂ ਵੀ ਕਿੰਨੀਆਂ ਬਦਲ ਗਈਆਂ, ਕਿੰਨੀ ਤਬਦੀਲੀ ਆਈਗੀ। ਤੇ ਇਹ ਸਮੇਂ-ਸਮੇਂ ਦੀ ਗੱਲ ਹੈ। ਆਪਣੇ ਸਮੇਂ ਤਾਂ ਗੁੱਲੀ ਡੰਡਾ ਤੇ ਜ਼ਿਆਦਾ ਤੋਂ ਜ਼ਿਆਦਾ ਆਪਾਂ ਕੀ ਕ੍ਰਿਕਟ ਤੇ ਕਬੱਡੀ ਕਬੱਡੀ ਖੇਡ ਲੈਂਦੇ ਸੀ, ਪਰ ਹੁਣ ਜਿਹੜਾ ਸਮਾਂ ਬਹੁਤ ਤਬਦੀਲ ਹੋ ਗਿਆ। ਇਹ ਭਰ ਰਿਹਾ ਜੀ ਇਹਦੇ ਚ ਗੈਸ। ਇਹ ਡਿਆਨਾ ਦੀ ਏਅਰ ਗਨ ਹੈ ਜੀ, ਬਹੁਤ ਫਾਈਨ ਤੇ ਜਰਮਨ ਮੇਡ ਹੈ। ਤੇ ਇਹਦੇ ਚ ਪੈਂਦੀ ਹੈ ਜੀ ਗੈਸ ਇਸ ਪੰਪ ਦੇ ਰਾਹੀਂ। ਤੁਸੀਂ ਗੈਸ ਆ ਦੇਖੀ ਬੇਟਾ ਕਿੰਨੀ ਕੁ ਭਰੀ ਗਈ ਹੈ।
ਇਹਨੂੰ ਆਪਾਂ ਰੈੱਡ ਤੋਂ ਥੋੜਾ ਜਿਹਾ ਪਿੱਛੇ ਰੱਖਣਾ ਬਸ।
ਉਹ ਤਾਂ ਹਜੇ ਤਾਂ ਕਾਫੀ ਪਈ ਹੈ ਬੇਟਾ।
ਹਾਂਜੀ।
ਹਾਂ, ਇਹ ਜੀ ਇਹਦਾ ਮੈਗਜ਼ੀਨ ਥੋੜਾ ਦਿਖਾਈ ਇਹਨੂੰ ਉੱਪਰ ਕਰਕੇ। ਫਿਲ ਹੋ ਗਿਆ।
ਕਰ ਰਿਹਾ।
ਆਹ ਜਿਹੜਾ ਮੋਹਰਾ ਜੀ, ਇਹਦੇ ਵਿੱਚ ਦੀ ਆਪਾਂ ਰਣੇ ਪਾਉਂਦੇ ਆ ਸ਼ਰਲੇ, ਤੇ ਸ਼ਰਲੇ ਵੀ ਇਹਨੂੰ ਇੰਪੋਰਟਡ ਹੀ ਪਾਏ ਜਾਂਦੇ ਆ ਕਿਉਂਕਿ ਦੇਸੀ ਇਹਦੇ 'ਚ ਚੱਲਦੇ ਨਹੀਂ। ਜੇ ਆਪਾਂ ਧੱਕਾ ਕਰਾਂਗੇ ਤਾਂ ਗਨ ਖਰਾਬ ਹੋ ਸਕਦੀ ਹੈ। ਇਹ ਜੀ ਅਖਰੋਟ ਦੀ ਲੱਕੜ ਦੀ ਬਣੀ ਹੈ। ਆਹਦੇ ਤੇ ਮਾਰਿਓ ਮਾੜੀ ਜੀ ਨਜ਼ਰ, ਇਹ ਇਦਾਂ ਹੈ, ਆਹ ਦੇਖ ਸਕਦੇ ਹੋ ਤੁਸੀਂ। ਤੇ ਬਹੁਤ ਹਲਕੀ ਵੀ ਹੈ। ਲਓ ਜੀ, ਇਹਦੇ ਵੱਜਣ ਲੱਗਾ ਜੀ ਹੁਣ ਵਿਚਾਲੜੇ ਯੈਲੋ ਢੱਕਣ ਦੇ। ਯਾਰ ਐ ਪੜਾਕਾ ਪੈਂਦਾ ਕਿਵੇਂ ਲੱਗਿਆ ਕਦੇ ਆਊਗੀ, ਹਿੱਲੂਗਾ ਨਹੀਂ ਦੱਸ। ਆਹ ਦੇਖਿਓ ਜੀ, ਪੈ ਗਿਆ ਪੜਾਕਾ। ਠੀਕ ਹੈ, ਇਹ ਲੱਗਾ।
ਲੱਗ ਗਿਆ।
ਹਾਂ,
ਦੋ ਲੱਗੇ ਨੇ ਨੀਚੇ, ਉੱਪਰ ਹੀ ਦੋਨੋਂ ਲੱਗ ਗਏ।
ਯੈਸ, ਤੁਹਾਨੂੰ ਆਵਾਜ਼ ਆਈ ਹੋਣੀ ਹੈ। ਆਹ ਦੇਖਿਓ ਜੀ, ਵੈਰੀ ਗੁੱਡ, ਸਵਾਦ ਲਿਆ ਤਾਂ ਮੁੰਡਿਆ।
ਹਾਂਜੀ, ਇਹ ਹੈ ਜੀ ਅੱਜ ਦੀਆਂ ਗੇਮਸ। ਤੇ ਹੁਣ ਆਪਣੇ ਗੁੱਲੀ ਡੰਡੇ ਦਾ ਹੋ ਗਏ ਅਲੋਪ, ਤਾਂ ਹੁਣ ਸਾਡੀਆਂ ਯਾਦਾਂ 'ਚ ਹੀ ਹੈ ਕਿਵੇਂ ਬਾਂਦਰ ਕਿੱਲੀ ਖੇਡਦੇ ਤੇ ਹੋਰ ਕਿੰਨੀਆਂ ਗੇਮ ਸੀਗੀਆਂ ਜੀ, ਲੁਕਣ ਮੀਚੀ, ਖੇਤਾਂ 'ਚ ਹੀ ਤੁਰੇ ਫਿਰਦੇ, ਕਬੱਡੀਆਂ, ਸਾਡੀਆਂ ਯਾਦਾਂ 'ਚ ਹੀ ਰਹਿ ਗਏ। ਚਲੋ ਬਈ, ਆਪਾਂ ਥੋੜ੍ਹੀ ਪੁਰਾਣੀ ਗੱਲ ਵੀ ਕਰ ਲੈਂਦੇ ਹਾਂ। ਘਰੋਂ ਘਰੀ ਜਾਂਦੇ, ਦੋਸਤਾਂ ਮਿੱਤਰਾਂ ਨੂੰ ਬੁਲਾਉਂਦੇ ਤੇ ਡਰਦੇ ਕਿ ਕਿਸੇ ਹੋਰ ਘਰ ਦੇ ਬਾਪੂ ਕਿਤੇ ਆਪਣੇ ਨਾ ਫੈਂਟ ਦੇਣ। ਸਾਰੇ ਪਿੰਡ ਦੇ ਜਵਾਕਾਂ ਨੂੰ ਸਾਰੇ ਪਿੰਡ ਦੇ ਬਜ਼ੁਰਗਾਂ ਦਾ ਡਰ ਹੁੰਦਾ ਸੀ। ਸੱਚਾਈ ਹੈ ਇਹ। ਅੱਜ ਦੇ ਜਵਾਕਾਂ ਨੂੰ ਨਹੀਂ ਪਤਾ, ਅੱਜ ਤਾਂ ਜਵਾਕ ਆਪਦੇ ਮਾਂ ਪਿਓ ਤੋਂ ਨਹੀਂ ਡਰਦੇ। ਤੇ ਆਹ ਦੇਖਿਓ ਜੀ, ਕਿਹਦੇ ਲਾ ਰਹੇ ਹੈ? ਬੋਟਲ ਦੇ?
ਬੋਟਲ।
ਠੀਕ। ਹਾਂ, ਅੱਛਾ। ਸੋ ਇਹ ਬਚਪਨ 'ਚ ਹੀ ਚੰਗੀਆਂ ਲੱਗਦੀਆਂ ਜੀ ਇਹ ਚੀਜ਼ਾਂ। ਹਾਂ, ਆਹ ਵੀ ਲੱਗਿਆ। ਇਹ ਤੋਂ ਬਾਅਦ ਤਾਂ ਫਿਰ ਹੌਲੀ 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 ਹਰੇਕ ਚੀਜ਼ ਦਾ ਜਿਹੜਾ ਬੰਦੇ ਦੀ ਜ਼ਿੰਦਗੀ ਜਿਹੜੀ ਬੇਸਵਾਦ ਹੋ ਜਾਂਦੀ ਹੈ। ਪਰ ਚਲੋ ਖੈਰ, ਜ਼ਿੰਦਗੀ ਦੇ ਤਾਂ ਸਾਰੇ ਰੰਗ ਹੀ ਚੰਗੇ ਹੁੰਦੇ ਆ। ਜਵਾਨੀ, ਬਚਪਨ, ਬੁਢਾਪਾ ਸਭ ਵਧੀਆ, ਬਸ ਬੰਦੇ ਨੂੰ ਜਿਉਣੀ ਆਉਣੀ ਚਾਹੀਦੀ ਹੈ। ਤੇ ਇਹ ਬਈ ਜੀ ਚੈਰਿਟੀ ਲਈ ਜਿਹੜਾ ਆਪਣਾ ਚੈਨਲ ਬਣਿਆ ਹੋਇਆ, ਤੇ ਇਹਨੂੰ ਜ਼ਰੂਰ ਫੋਲੋ ਕਰ ਲਿਓ ਫੇਸਬੁੱਕ ਤੇ, ਤੇ ਯੂਟਿਊਬ ਤੇ ਸਬਸਕ੍ਰਾਈਬ ਕਰ ਲਿਓ, ਤਾਂ ਜੋ ਕਿਸੇ ਲੋੜਵੰਦ ਭਰਾ ਦਾ ਵੀ ਫਾਇਦਾ ਹੋ ਜੇ ਤੇ ਤੁਹਾਡੇ ਤੱਕ ਚੰਗੀਆਂ ਗੱਲਾਂ ਵੀ ਪਹੁੰਚਣ। ਸ਼ੇਅਰ ਵੀ ਕਰ ਦਿਓ, ਠੀਕ ਹੈ, ਸਾਰਿਆਂ ਤੱਕ ਪਹੁੰਚਾ ਦਿਓ। ਹਾਂਜੀ, ਦਿਖਾਓ ਮਾੜਾ ਜਿਹਾ ਕਿਹਨੂੰ ਕਿਹਨੂੰ ਵੱਜੇ ਹੈ ਤੇ ਕਿੱਥੇ ਕਿੱਥੇ ਵੱਜੇ ਹੈ। ਅੱਛਾ, ਆਹ ਹੋ ਗਏ ਮੋਹਰੇ, ਠੀਕ ਆ। ਦੂਜੀ ਬੋਤਲ, ਬੋਟਲ ਦਾ ਤਾਂ ਤੁਸੀਂ ਹਾਲ ਦੇਖ ਹੀ ਸਕਦੇ ਹੋ, ਆਹ ਇਹਦੇ ਵੀ ਵੱਜੇ ਹੈ। ਬਾਕੀ ਸਾਰੀ ਗੇਮ ਪ੍ਰੈਕਟਿਸ ਦੀ ਹੈ, ਜਿੰਨਾ ਤੁਸੀਂ ਪ੍ਰੈਕਟਿਸ ਕਰਦੇ ਹੋ ਉਨਾ ਕੁ ਤੁਸੀਂ ਫਿਰ ਉਹਦਾ ਤੁਹਾਡਾ ਜਿਹੜਾ ਟਾਰਗੇਟ ਆ, ਨਿਸ਼ਾਨਾ, ਉਹ ਪੱਕਾ ਹੋ ਜਾਂਦਾ। ਟਾਰਗੇਟ ਲਾਤਾ ਜੀ। ਤੇ ਆਹ ਦੇਖਿਓ ਜੀ ਤੁਸੀਂ, ਪਹਿਲਾਂ ਤਾਂ ਬੰਦੂਕ ਨੂੰ ਸਹੀ ਰੱਖਣਾ ਆਉਣਾ ਚਾਹੀਦਾ ਜੀ ਇੱਥੇ। ਤੇ ਇਹ ਲੌਕ ਸੀਗੀ ਪਹਿਲਾਂ, ਤੁਸੀਂ ਦੇਖਿਆ ਹੋਣਾ, ਤੇ ਇਹਨੂੰ ਆਹ ਲੌਕ, ਇਹਨੂੰ ਬੰਦੂਕ ਤਾਂ ਹਰੇਕ ਬੰਦਾ ਲੈ ਲੈਂਦਾ, ਬਟ ਇਹਨੂੰ ਕੈਰੀ ਕਰਨਾ ਵੀ ਆਉਣਾ ਚਾਹੀਦਾ। ਇਹਦੀ ਸਾਂਭ ਸੰਭਾਲ, ਇਹਨੂੰ ਲੌਕ ਤੇ ਬੱਚਿਆਂ ਦੀ ਅਪਰੋਚ ਤੋਂ ਦੂਰ ਜ਼ਰੂਰ ਆਪਣੇ ਹਥਿਆਰਾਂ ਨੂੰ ਰੱਖੋ, ਕਿਉਂਕਿ ਕੋਈ ਵੀ ਚੀਜ਼ ਜਦੋਂ ਆਪਾਂ ਬਾਏ ਕਰਦੇ ਹਾਂ ਇੱਦਾਂ ਦੀ ਜਿਹੜੀ ਕਿ ਜਿਹਦੇ ਨਾਲ ਕਿਸੇ ਨੂੰ ਹਾਰਮ ਹੋ ਸਕਦਾ, ਤਾਂ ਉਹਨੂੰ ਸੰਭਾਲਣਾ, ਬੱਚੇ ਨੂੰ ਦੱਸਣਾ ਅਤੀ ਜ਼ਰੂਰੀ ਹੈ। ਮੈਂ ਵੀ ਬੇਟੀ ਨੂੰ ਹਮੇਸ਼ਾ ਦੱਸਦਾ ਕਿ ਹਮੇਸ਼ਾ ਹਥਿਆਰ ਨੂੰ ਸਾਫ਼ ਸੁਥਰਾ ਰੱਖੋ ਤੇ ਇਹਨੂੰ ਉੱਦਾਂ ਦੀ ਜਗ੍ਹਾ ਤੇ ਰੱਖੋ ਜਿੱਥੇ ਕਿ ਬੱਚਿਆਂ ਦੇ ਜਿਹੜੇ ਹੱਥ ਨਾ ਪਹੁੰਚੇ, ਕਿਉਂਕਿ ਬੱਚਿਆਂ ਨੂੰ ਕਈ ਵਾਰ ਪਤਾ ਨਹੀਂ ਹੁੰਦਾ ਕਿ ਇਹਨੂੰ ਯੂਜ਼ ਕਿੱਦਾਂ ਕਰਨਾ, ਤਾਂ ਕੋਈ ਘਰ 'ਚ ਨੁਕਸਾਨ ਹੋ ਸਕਦਾ, ਆਪਾਂ ਅਕਸਰ ਸੁਣਦੇ। ਬੱਚਿਆਂ ਨੂੰ ਘਰਾਂ ਵਿੱਚੋਂ ਜ਼ਰੂਰ ਆਪਾਂ ਨੂੰ ਕੱਢਣਾ ਚਾਹੀਦਾ, ਕਿਉਂਕਿ ਬੱਚੇ ਸਾਰਾ ਦਿਨ ਘਰਾਂ 'ਚ ਅੱਜ ਕੱਲ੍ਹ ਗੈਜਟਸ ਨਾਲ ਲੱਗੇ ਰਹਿੰਦੇ ਆ। ਜੋ ਵੀ ਕਿਸੇ ਬੱਚੇ ਦੀ ਪਸੰਦ ਹੈ, ਬੱਚੇ ਨੂੰ ਜ਼ਰੂਰ ਗੇਮ ਚਲਾਉਣਾ ਚਾਹੀਦਾ। ਇੱਥੇ ਹੀ ਇਸ ਵਲੌਗ ਦੀ ਸਮਾਪਤੀ ਹੈ ਜੀ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਜਿਉਂਦੇ ਵਸਦੇ ਰਹੋ।